ਉੱਨੀ ਬੱਚਿਆਂ ਦਾ ਰੇਪ ਕਰਕੇ ਤੇ ਉਹਨਾਂ ਨੂੰ ਮਾਰ ਕੇ ਪਕਾ ਕੇ ਖਾਣ ਵਾਲੇ ਬੰਦੇ ਨੂੰ ਆਪਣੇ ਦੇਸ਼ ਦਾ ਸੁਪਰੀਮ ਕੋਰਟ ਖੁੱਲ੍ਹਾ ਛੱਡ ਚੁੱਕਿਆ। ਦੋ ਹਜ਼ਾਰ ਛੇ ਦੇ Nithari Case ਬਾਰੇ ਤੁਹਾਡੇ ਚੋਂ ਕਾਫੀਆਂ ਨੇ ਸੁਣਿਆ ਹੋਊਗਾ। ਉਹਦੇ ਤੇ ਸੈਕਟਰ ਛੱਤੀ ਕਰਕੇ ਇੱਕ ਫਿਲਮ ਵੀ ਬਣ ਚੁੱਕੀ ਹੈ, ਜੋ ਤੁਸੀਂ Netflix ਤੇ ਦੇਖ ਸਕਦੇ ਆ। ਇਹ ਕਹਾਣੀ ਸ਼ੁਰੂ ਹੁੰਦੀ ਆ ਦੋ ਹਜ਼ਾਰ ਚਾਰ ਚ, ਜਦੋਂ Moninder Singh Pandher, ਜੋ ਚੰਡੀਗੜ੍ਹ ਦਾ ਇੱਕ ਬਹੁਤ ਵੱਡਾ ਬਿਜ਼ਨਸਮੈਨ ਸੀ, ਉਹ ਨੋਇਡਾ ਉੱਤਰ ਪ੍ਰਦੇਸ਼ ਦੇ ਸੈਕਟਰ ਇਕੱਤੀ ਚ ਇੱਕ ਕੋਠੀ ਬਾਏ ਕਰਦਾ, ਕੋਠੀ ਨੰਬਰ ਡੀ ਪੰਜ। ਆਪਦੇ ਬਿਜ਼ਨਸ ਦੇ ਚੱਲਦੇ Moninder Singh Pandher ਆਪਦੇ ਘਰ ਤੋਂ ਜ਼ਿਆਦਾਤਰ ਬਾਹਰ ਹੀ ਰਹਿੰਦਾ ਸੀ, ਤਾਂ ਕਰਕੇ ਉਹ ਇਸ ਕੋਠੀ ਦੀ ਦੇਖਭਾਲ ਕਰਨ ਲਈ ਕਿਸੇ ਬੰਦੇ ਦੀ ਤਲਾਸ਼ ਕਰ ਰਿਹਾ ਸੀ। ਹੁਣ ਜਿਹੜੇ ਪ੍ਰਾਪਰਟੀ ਡੀਲਰ ਨੇ Moninder Singh Pandher ਨੂੰ ਇਹ ਕੋਠੀ ਦਵਾਈ ਹੁੰਦੀ ਆ, ਉਹ ਮੋਨਿੰਦਰ ਦੀ ਮੁਲਾਕਾਤ ਇੱਕ ਸੁਰਿੰਦਰ ਕੋਹਲੀ ਨਾਮ ਦੇ ਬੰਦੇ ਨਾਲ ਕਰਾਉਂਦਾ, ਜੋ ਇਸੇ ਪ੍ਰਾਪਰਟੀ ਡੀਲਰ ਦੇ ਘਰੇ ਕੰਮ ਕਰ ਰਿਹਾ ਸੀ। ਉਸੇ ਪ੍ਰਾਪਰਟੀ ਡੀਲਰ ਦੇ ਭਰੋਸੇ ਤੇ Moninder Singh Pandher Surinder Koli ਨੂੰ ਆਪਦੀ ਕੋਠੀ 'ਚ ਕੰਮ ਤੇ ਰੱਖ ਲੈਂਦਾ। ਹੁਣ ਭਾਵੇਂ ਸੁਰਿੰਦਰ ਕੋਹਲੀ ਉਸ ਕੋਠੀ 'ਚ ਸਿਰਫ ਇੱਕ ਨੌਕਰ ਸੀ, ਪਰ Moninder Singh Pandher ਦੇ ਜ਼ਿਆਦਾਤਰ ਬਾਹਰ ਰਹਿਣ ਕਰਕੇ ਉਹ ਇਸ ਕੋਠੀ 'ਚ ਇੱਕ ਮਾਲਕ ਵਾਂਗੂ ਹੀ ਰਹਿੰਦਾ ਸੀ। ਥੋੜਾ ਟਾਈਮ ਤਾਂ ਸਾਰਾ ਕੁਝ ਸਹੀ ਚੱਲਦਾ, ਪਰ ਫਿਰ ਹੌਲੀ-ਹੌਲੀ ਇਸੇ ਸੈਕਟਰ ਇਕੱਤੀ ਦੇ ਨੇੜੇ ਪੈਂਦੇ ਨਿਠਾਰੀ ਪਿੰਡ ਦੇ ਬੱਚੇ ਗਾਇਬ ਹੋਣੇ ਸ਼ੁਰੂ ਹੋ ਜਾਂਦੇ ਆ। ਡੀ ਪੰਜ ਕੋਠੀ ਦੇ ਗਵਾਂਢੀ ਦੱਸਦੇ ਆ ਕਿ ਜ਼ਿਆਦਾਤਰ ਸੁਰਿੰਦਰ ਕੋਹਲੀ ਜਾਂ ਤਾਂ ਕੋਠੀ ਦੀ ਛੱਤ ਤੇ ਤੇ ਜਾਂ ਕੋਠੀ ਦੇ ਮੇਨ ਗੇਟ ਦੇ ਆਲੇ ਦੁਆਲੇ ਰਹਿੰਦਾ ਸੀ। ਹੁਣ ਜਿਹੜੇ ਇਹ ਬੱਚੇ ਗਾਇਬ ਹੋ ਰਹੇ ਸੀ, ਉਹਨਾਂ ਗਾਇਬ ਹੋਏ ਬੱਚਿਆਂ ਚੋਂ ਸਭ ਤੋਂ ਛੋਟੇ ਬੱਚੇ ਦੀ ਉਮਰ ਸਿਰਫ ਚਾਰ ਸਾਲ ਸੀ। ਘਬਰਾਏ ਹੋਏ ਬੱਚਿਆਂ ਦੇ ਮਾਂ-ਬਾਪ ਪੁਲਿਸ ਕੋਲੇ ਪਹੁੰਚਦੇ ਆ, ਪਰ ਪੁਲਿਸ ਵੱਲੋਂ ਉਹਨਾਂ ਦੀ ਗੱਲ ਤੇ ਕੋਈ ਬਾਹਲਾ ਗੌਰ ਨਹੀਂ ਕੀਤਾ ਜਾਂਦਾ। ਐਂ ਕਰਦੇ ਕਰਾਉਂਦੇ ਦੋ ਸਾਲ ਲੰਘ ਜਾਂਦੇ ਆ, ਮਤਲਬ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਛੇ ਆ ਜਾਂਦਾ, ਪਰ ਬੱਚੇ ਹਜੇ ਵੀ ਉਸੇ ਸਪੀਡ ਨਾਲ ਗਾਇਬ ਹੋ ਰਹੇ ਸੀ। ਬੱਚਿਆਂ ਦੇ ਗਾਇਬ ਹੁੰਦੇ ਰਹਿਣ ਕਰਕੇ ਬੱਚਿਆਂ ਦੇ ਮਾਂ-ਬਾਪ ਦਾ ਪੁਲਿਸ ਤੇ ਪ੍ਰੈਸ਼ਰ ਵੱਧਦਾ ਗਿਆ। ਬੱਚਿਆਂ ਦੇ ਪੇਰੈਂਟਸ ਨੂੰ ਸੁਰਿੰਦਰ ਕੋਹਲੀ ਤੇ ਪਹਿਲਾਂ ਹੀ ਸ਼ੱਕ ਸੀ, ਤਾਂ ਕਰਕੇ ਇਕੱਤੀ ਦਸੰਬਰ ਦੋ ਹਜ਼ਾਰ ਛੇ ਨੂੰ ਪੁਲਿਸ ਸੁਰਿੰਦਰ ਕੋਹਲੀ ਦੇ ਘਰੇ ਪਹੁੰਚਦੀ ਆ ਤੇ ਉੱਥੇ ਪਹੁੰਚ ਕੇ ਸੁਰਿੰਦਰ ਕੋਹਲੀ ਤੋਂ ਪੁੱਛਗਿੱਛ ਕਰਦੀ ਆ, ਪਰ ਕੋਈ ਵਧੀਆ ਸਬੂਤ ਨਾ ਮਿਲਣ ਕਰਕੇ ਪੁਲਿਸ ਨੂੰ ਕੋਠੀ ਚੋਂ ਖਾਲੀ ਹੱਥ ਬਾਹਰ ਆਉਣਾ ਪੈਂਦਾ। ਹੁਣ ਇਸ ਕੋਠੀ ਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਨਾਲਾ ਸੀ ਤੇ ਇੱਕ ਦਿਨ ਇੱਕ ਰਾਹ ਜਾਂਦੇ ਬੰਦੇ ਨੂੰ ਉਸ ਨਾਲੇ 'ਚ ਇੱਕ ਪਲਾਸਟਿਕ ਬੈਗ ਦਿਸਦਾ, ਜਿਹਦੇ 'ਚੋਂ ਇੱਕ ਇਨਸਾਨ ਦਾ ਹੱਥ ਬਾਹਰ ਲਮਕ ਰਿਹਾ ਸੀ। ਉਹ ਬੰਦਾ ਡਰ ਕੇ ਪੁਲਿਸ ਨੂੰ ਫੋਨ ਕਰਦਾ ਤੇ ਫਿਰ ਉੱਥੇ ਪੁਲਿਸ ਪਹੁੰਚਦੀ ਆ ਤੇ ਛਾਣਬੀਨ ਸ਼ੁਰੂ ਹੁੰਦੀ ਆ। ਛਾਣਬੀਨ ਕਰਨ ਤੋਂ ਬਾਅਦ ਪੁਲਿਸ ਨੂੰ ਸੋਲਾਂ ਕੱਟੇ ਹੋਏ ਸਿਰ ਮਿਲਦੇ ਆ ਤੇ ਚਾਲੀ ਪਲਾਸਟਿਕ ਬੈਗ ਮਿਲਦੇ ਆ, ਜਿਨ੍ਹਾਂ 'ਚ ਇਨਸਾਨਾਂ ਦੇ ਕੱਟੇ ਹੋਏ ਬਾਡੀ ਪਾਰਟ ਸੀ। ਇਹ ਸਬੂਤ ਮਿਲਦੇ ਹੀ ਪੁਲਿਸ ਕੋਠੀ 'ਚ ਐਂਟਰ ਹੁੰਦੀ ਆ ਤੇ ਇਸ ਵਾਰ ਪੁਲਿਸ ਦੀ ਟੀਮ ਕੋਠੀ 'ਚ ਚੰਗੀ ਤਰ੍ਹਾਂ ਛਾਣਬੀਨ ਕਰਦੀ ਆ ਤੇ ਡੂੰਘਾਈ 'ਚ ਜਾ ਕੇ ਉਹਨਾਂ ਨੂੰ ਬੱਚਿਆਂ ਦੇ ਸਕੂਲ ਬੈਗ ਤੇ ਅੰਡਰਗਾਰਮੈਂਟਸ ਵਗੈਰਾ ਮਿਲਦੇ ਆ ਤੇ ਹੋਰ ਡੀਪ ਸਰਚ ਕਰਨ ਤੋਂ ਬਾਅਦ ਉਹਨਾਂ ਨੂੰ ਕਈ ਤਰ੍ਹਾਂ ਦੇ ਚਾਕੂ ਤੇ ਕਈ ਤਰ੍ਹਾਂ ਦੇ ਕਾਪੇ ਵਗੈਰਾ ਮਿਲਦੇ ਆ। ਇਹ ਸਾਰੇ ਸਬੂਤ ਮਿਲਣ ਤੋਂ ਬਾਅਦ ਸੁਰਿੰਦਰ ਕੋਹਲੀ ਅਰੈਸਟ ਹੋ ਜਾਂਦਾ ਤੇ ਥੋੜੇ ਹੀ ਦਿਨਾਂ ਬਾਅਦ ਪੁਲਿਸ ਕੋਠੀ ਦੇ ਮਾਲਕ Moninder Singh Pandher ਨੂੰ ਵੀ ਗ੍ਰਿਫਤਾਰ ਕਰ ਲੈਂਦੀ ਆ। ਬਾਕੀ ਦੀ ਕਹਾਣੀ ਤੋਂ ਪਹਿਲਾਂ ਮੈਂ ਤੁਹਾਨੂੰ ਸੁਰਿੰਦਰ ਕੋਹਲੀ ਦਾ ਥੋੜਾ ਜਿਹਾ ਬੈਕਗ੍ਰਾਉਂਡ ਦੱਸ ਦਿੰਨਾ। ਸੁਰਿੰਦਰ ਕੋਹਲੀ ਦਾ ਫਾਦਰ ਇੱਕ ਬੁੱਚੜ ਸੀ, ਮਤਲਬ ਉਹਦੀ ਇੱਕ ਮੀਟ ਸ਼ਾਪ ਸੀ ਜਿੱਥੇ ਜਾਨਵਰਾਂ ਨੂੰ ਕੱਟਿਆ ਜਾਂਦਾ ਤੇ ਬਾਅਦ ਚ ਉਹਨਾਂ ਦਾ ਮੀਟ ਵੇਚਿਆ ਜਾਂਦਾ। ਸੁਰਿੰਦਰ ਕੋਹਲੀ ਨਿੱਕੇ ਹੁੰਦਿਆਂ ਤੋਂ ਹੀ ਆਪਦੇ ਫਾਦਰ ਦੀ ਉਸ ਮੀਟ ਸ਼ਾਪ ਤੇ ਕੰਮ ਕਰਦਾ ਆ ਰਿਹਾ ਸੀ, ਜਿੱਥੋਂ ਉਹਨੂੰ ਇਹ ਸਾਰੀ ਕੱਟ ਵੱਢ ਦੀ ਆਦਤ ਪਈ।
ਦੋ ਹਜ਼ਾਰ ਸੱਤ 'ਚ ਇਹ ਕੇਸ ਸੀਬੀਆਈ ਕੋਲੇ ਪਹੁੰਚ ਜਾਂਦਾ ਤੇ ਹੁਣ ਸੁਰਿੰਦਰ ਕੋਹਲੀ ਦੀ ਇੰਟਰੋਗੇਸ਼ਨ ਸ਼ੁਰੂ ਹੁੰਦੀ ਆ। ਬੜੀ ਹੀ ਆਸਾਨੀ ਨਾਲ ਸੁਰਿੰਦਰ ਕੋਹਲੀ ਕਾਫੀ ਕੁਝ ਦੱਸ ਦਿੰਦਾ। ਉਹ ਦੱਸਦਾ ਕਿ ਮੈਂ ਬੱਚਿਆਂ ਨੂੰ ਮਿਠਾਈ ਜਾਂ ਚਾਕਲੇਟ ਦਾ ਲਾਲਚ ਦੇ ਕੇ ਕੋਠੀ ਦੇ ਅੰਦਰ ਲਿਆਉਂਦਾ ਸੀ ਤੇ ਜਿਹਦੇ ਤੋਂ ਬਾਅਦ ਇਹ ਉਹਨਾਂ ਦਾ ਰੇਪ ਕਰਦਾ ਸੀ ਤੇ ਉਹਨਾਂ ਨੂੰ ਮਾਰ ਕੇ ਖਾ ਜਾਂਦਾ ਸੀ। ਸੁਰਿੰਦਰ ਕੋਹਲੀ ਵੱਲੋਂ ਇੱਕ ਪਾਇਲ ਨਾਮ ਦੀ ਕੁੜੀ ਦਾ ਮਰਡਰ ਕੀਤਾ ਜਾਂਦਾ ਤੇ ਇਹ ਇੱਕ ਇੰਟਰਵਿਊ 'ਚ ਆਪਦੇ ਮੂੰਹੋਂ ਦੱਸਦਾ ਕਿ ਮੈਂ ਉਸ ਕੁੜੀ ਦੀ ਬਾਂਹ ਤੇ ਉਹਦੀ ਛਾਤੀ ਦਾ ਇੱਕ ਪੀਸ ਕੱਟ ਕੇ ਤੇ ਉਹਨੂੰ ਪਕਾ ਕੇ ਖਾਧਾ।
काट करके और इसका मैंने बाजू और ये सीने का एक पीस भी खाया था।
Moninder Singh Pandher ਵੱਲੋਂ ਸੀਬੀਆਈ ਨੂੰ ਕਹਿ ਦਿੱਤਾ ਜਾਂਦਾ ਕਿ ਮੇਰਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ, ਕਿ ਮੈਂ ਤਾਂ ਘਰ ਤੋਂ ਬਾਹਰ ਹੀ ਰਹਿੰਦਾ ਸੀ ਤੇ ਮੇਰੇ ਪਿੱਛੇ ਘਰ 'ਚ ਕੀ ਹੁੰਦਾ ਉਹਦੇ ਬਾਰੇ ਮੈਨੂੰ ਕੋਈ ਆਈਡੀਆ ਨਹੀਂ। ਪਰ ਦੂਜੇ ਪਾਸੇ ਸੁਰਿੰਦਰ ਕੋਹਲੀ ਸੀਬੀਆਈ ਨੂੰ ਬਿਆਨ ਦਿੰਦਾ ਕਿ ਮੈਂ ਇਹ ਸਾਰਾ ਕੁਝ ਆਪਦੇ ਮਾਲਕ ਮੋਨਿੰਦਰ ਸਿੰਘ ਪੰਧੇਰ ਦੇ ਕਹਿਣ ਤੇ ਹੀ ਕੀਤਾ।
कहाँ आ गई? ये तो आदमी आदमी कुछ भी कह देगा, क्यों नहीं कहेगा? आदमी कुछ भी कह सकता है।
ਇਹਨਾਂ ਦੋਨਾਂ ਤੇ ਮਿਲਾ ਕੇ ਟੋਟਲ ਉੱਨੀ ਕੇਸ ਰਜਿਸਟਰ ਹੁੰਦੇ ਆ, ਜਿਹਦੇ ਚੋਂ ਸੋਲਾਂ ਕੇਸ ਤਾਂ ਹੁੰਦੇ ਆ ਸੁਰਿੰਦਰ ਕੋਹਲੀ ਤੇ ਤੇ ਤਿੰਨ ਕੇਸ ਹੁੰਦੇ ਆ ਮੋਨਿੰਦਰ ਸਿੰਘ ਪੰਧੇਰ ਤੇ। ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ, ਮਤਲਬ ਪੂਰੇ ਅੱਠ ਸਾਲ ਸੁਰਿੰਦਰ ਕੋਹਲੀ ਨੂੰ ਜੇਲ੍ਹ 'ਚ ਉਹਦੇ ਪਰਿਵਾਰ ਵੱਲੋਂ ਕੋਈ ਵੀ ਮਿਲਣ ਨਹੀਂ ਆਉਂਦਾ। ਦੱਸਿਆ ਜਾਂਦਾ ਕਿ ਉਹਦੀ ਵਾਈਫ ਵੱਲੋਂ ਦੂਜਾ ਵਿਆਹ ਕਰਵਾ ਲਿਆ ਜਾਂਦਾ ਤੇ ਸੁਰਿੰਦਰ ਕੋਹਲੀ ਦੀ ਆਪਦੀ ਕੁੜੀ ਨੇ ਉਹਨੂੰ ਮਿਲਣ ਤੋਂ ਇਨਕਾਰ ਕਰਤਾ ਸੀ। ਰਿਪੋਰਟਸ ਦੇ ਅਕੋਰਡਿੰਗ ਦੋ ਹਜ਼ਾਰ ਚੌਦਾਂ 'ਚ ਸਿਰਫ ਪੰਤਾਲੀ ਮਿੰਟ ਵਾਸਤੇ ਸੁਰਿੰਦਰ ਕੋਹਲੀ ਦੀ ਮਾਂ ਉਹਨੂੰ ਜੇਲ੍ਹ 'ਚ ਮਿਲਣ ਆਉਂਦੀ ਆ, ਬਾਕੀ ਉਹਦੇ ਭੈਣ ਭਰਾ, ਉਹਦੇ ਚਾਚੇ ਤਾਏ ਦੇ ਮੁੰਡੇ ਸਾਰੇ ਉਹਦੇ ਨਾਲ ਰਿਸ਼ਤਾ ਤੋੜ ਲੈਂਦੇ ਆ। ਤੇ ਫਿਰ ਦੋ ਹਜ਼ਾਰ ਤੇਈ ਚ ਆ ਕੇ ਇਹ ਸਾਰਾ ਕੇਸ ਪਲਟ ਜਾਂਦਾ, ਜਦੋਂ ਮੋਨਿੰਦਰ ਸਿੰਘ ਪੰਧੇਰ ਦੇ ਖਿਲਾਫ ਸਬੂਤ ਨਾ ਮਿਲਣ ਕਰਕੇ ਉਹਨੂੰ ਬਰੀ ਕਰ ਦਿੱਤਾ ਜਾਂਦਾ। ਹੁਣ ਬਚੇ ਤੇਰਾਂ ਕੇਸ ਜੋ ਸੁਰਿੰਦਰ ਕੋਹਲੀ ਤੇ ਸੀ, ਜਿਨ੍ਹਾਂ ਚੋਂ ਬਾਰਾਂ ਕੇਸਾਂ 'ਚ ਤਾਂ ਉਹਨੂੰ ਮੌਤ ਦੀ ਸਜ਼ਾ ਹੋ ਚੁੱਕੀ ਸੀ ਤੇ ਜਿਹੜਾ ਤੇਰ੍ਹਵਾਂ ਕੇਸ ਸੀ ਉਹਦੇ 'ਚ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ। ਹੌਲੀ ਹੌਲੀ ਕਰਕੇ ਉਹ ਬਾਰਾਂ ਕੇਸ ਰੱਦ ਹੋ ਜਾਂਦੇ ਆ ਤੇ ਜਿਹੜਾ ਤੇਰ੍ਹਵਾਂ ਉਮਰ ਕੈਦ ਵਾਲਾ ਕੇਸ ਹੁੰਦਾ ਉਹ ਵੀ ਹੁਣ ਨਵੰਬਰ ਦੋ ਹਜ਼ਾਰ ਪੱਚੀ 'ਚ ਆ ਕੇ ਰੱਦ ਹੋ ਜਾਂਦਾ ਤੇ ਸੁਰਿੰਦਰ ਕੋਹਲੀ ਵਰਗਾ ਸ਼ੈਤਾਨ ਇੱਕ ਵਾਰ ਫੇਰ ਜੇਲ੍ਹ 'ਚੋਂ ਬਾਹਰ ਆ ਜਾਂਦਾ। ਹੁਣ ਦੱਸਿਆ ਜਾਂਦਾ ਕਿ ਜਿਹੜਾ ਕੋਠੀ ਦਾ ਮਾਲਕ ਸੀ ਮੋਨਿੰਦਰ ਸਿੰਘ ਪੰਧੇਰ, ਇਹ ਇੱਕ ਬਹੁਤ ਪਾਵਰਫੁਲ ਬੰਦਾ ਸੀ ਜਿਹਦੀ ਪੁਲਿਸ ਤੇ ਪੋਲੀਟੀਸ਼ੀਅਨਸ ਨਾਲ ਪੂਰੀ ਜਾਣ ਪਛਾਣ ਸੀ। ਦੱਸਿਆ ਜਾਂਦਾ ਕਿ ਇਹਨੇ ਆਪਦੀ ਪਾਵਰ ਦਾ ਯੂਜ਼ ਕਰਕੇ ਪਹਿਲਾਂ ਸਾਰਾ ਬਲੇਮ ਸੁਰਿੰਦਰ ਕੋਹਲੀ ਤੇ ਸਿੱਟਤਾ ਤੇ ਦੋ ਹਜ਼ਾਰ ਤੇਈ 'ਚ ਆਪ ਬਾਹਰ ਹੋ ਗਿਆ ਤੇ ਫਿਰ ਉਸੇ ਪਾਵਰ ਨਾਲ ਦੋ ਹਜ਼ਾਰ ਪੱਚੀ 'ਚ ਸੁਰਿੰਦਰ ਕੋਹਲੀ ਨੂੰ ਵੀ ਜੇਲ੍ਹ 'ਚੋਂ ਕਢਵਾ ਲਿਆ। ਸੁਰਿੰਦਰ ਕੋਹਲੀ ਨੂੰ ਇੱਕ ਇੰਟਰਵਿਊ 'ਚ ਇਹ ਸਾਰਾ ਕੁਝ ਕਰਨ ਦਾ ਰੀਜ਼ਨ ਪੁੱਛਿਆ ਗਿਆ ਕਿ ਤੇਰੇ ਨਾਲ ਇਹੋ ਜਿਹਾ ਕੀ ਹੋਇਆ ਸੀ ਕਿ ਤੂੰ ਇਹੋ ਜਿਹੇ ਕੰਮ ਕੀਤੇ, ਤਾਂ ਉਦੋਂ ਉਹਨੇ ਦੱਸਿਆ ਕਿ ਕੋਠੀ ਦਾ ਮਾਲਕ ਮੋਨਿੰਦਰ ਸਿੰਘ ਪੰਧੇਰ ਜਦੋਂ ਵੀ ਕੋਠੀ 'ਚ ਆਉਂਦਾ ਸੀ ਉਹਦੇ ਕੋਲੇ ਹਰ ਰੋਜ਼ ਇੱਕ ਨਵੀਂ ਐਸਕੌਰਟ ਆਉਂਦੀ ਸੀ
और आप एस्कॉर्ट बुलाया करते थे, क्या ये सच है?
एस्कॉर्ट वाली कहानी सच है।
ਤੇ ਉਹਦੇ ਨਾਲ ਉਹ ਜੋ ਵੀ ਕਰਦਾ ਉਹਦੀ ਇੱਕ ਵੀਡੀਓ ਬਣਾ ਲੈਂਦਾ ਸੀ। ਸੁਰਿੰਦਰ ਕੋਹਲੀ ਦੱਸਦਾ ਕਿ ਘਰ 'ਚ ਇਹੋ ਜਿਹਾ ਕੁਝ ਹੁੰਦਾ ਵੇਖ ਕੇ ਉਹਦਾ ਮਨ ਖਰਾਬ ਹੋਇਆ ਤੇ ਉਹਨੂੰ ਵੀ ਇਹ ਸਾਰਾ ਕੁਝ ਕਰਨ ਦਾ ਲਾਲਚ ਹੋਇਆ, ਪਰ ਮੋਨਿੰਦਰ ਸਿੰਘ ਪੰਧੇਰ ਵੱਲੋਂ ਇਸ ਗੱਲ ਨੂੰ ਆਪਦੀ ਇੱਕ ਇੰਟਰਵਿਊ 'ਚ ਡਿਨਾਈ ਕਰ ਦਿੱਤਾ ਜਾਂਦਾ। ਪਰ ਜਿਵੇਂ ਵੀ ਸੀ, ਜਿੰਨੇ ਵੀ ਬੱਚਿਆਂ ਦਾ ਬੇਰਹਿਮੀ ਨਾਲ ਕਤਲ ਹੋਇਆ ਤੇ ਉਹਨਾਂ ਦੇ ਮਾਪਿਆਂ ਨੂੰ ਇਹ ਆਸ ਸੀ ਕਿ ਆਪਣੇ ਦੇਸ਼ ਦਾ ਸੁਪਰੀਮ ਕੋਰਟ ਉਹਨਾਂ ਨੂੰ ਇਨਸਾਫ ਦੇਊਗਾ, ਪਰ ਆਪਣੇ ਸੁਪਰੀਮ ਕੋਰਟ ਨੇ ਕੀ ਕੀਤਾ? ਹੁਣ ਕੀ ਗਾਰੰਟੀ ਆ ਵੀ ਸੁਰਿੰਦਰ ਕੋਹਲੀ ਅੱਗੇ ਜਾ ਕੇ ਇਹ ਕੁਝ ਨਾ ਕਰੂਗਾ? ਪਰ ਇਹ ਕੇਸ ਪ੍ਰੂਵ ਕਰਦਾ ਕਿ ਜੇ ਤੁਹਾਡੇ ਕੋਲੇ ਪੈਸਾ ਤੇ ਪਾਵਰ ਹੈਗੀ ਆ ਤਾਂ ਇਸ ਦੇਸ਼ ਦਾ ਕਾਨੂੰਨ ਤੁਹਾਨੂੰ ਹੱਥ ਵੀ ਨਹੀਂ ਲਾ ਸਕਦਾ। ਤੁਹਾਡਾ ਇਹ ਸਾਰੇ ਕੇਸ ਨੂੰ ਲੈ ਕੇ ਕੀ ਓਪੀਨੀਅਨ ਆ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।